ਕਿਸੇ 30 ਕੁ ਸਾਲ ਦੀ ਅੰਦਾਜ਼ੇ ਨਾਲ। ਸਾਨੂੰ ਇਨਸਾਫ ਜ਼ਰੂਰ ਦਿਵਾਇਓ ਜੀ।
ਗੱਲ ਹੋਈ ਸੀਗੀ ਰਾਤ ਦੁਪਹਿਰੇ?
ਹਾਂਜੀ।
ਫਿਰ ਡਾਕਟਰ ਸਾਹਿਬ ਦਾ ਇਹ ਸੀਗਾ ਜੀ ਜਵਾਬ, ਜਦੋਂ ਰੈਫਰ ਕੀਤਾ, ਕਹਿੰਦਾ ਸਾਡੇ ਕੋਲ ਵੈਂਟੀਲੇਟਰ ਦੀ ਸੁਵਿਧਾ ਹੈ ਨਹੀਂ ਸੀ ਸਰ।
ਨਹੀਂ, ਵੈਂਟੀਲੇਟਰ ਮੈਡੀਕਲ ਕਾਲਜ ਦੇ ਵਿੱਚ ਹੁੰਦਾ, ਸਿਵਲ ਦੇ ਵਿੱਚ। ਪੇਸ਼ੈਂਟ ਸਟੇਬਲ ਨਹੀਂ ਸੀ। ਸਟੇਬਲ ਨਾ ਹੋਣ ਤੋਂ ਬਾਅਦ ਦੇ ਵਿੱਚੋਂ ਹੀ ਉਹਨੂੰ ਰੈਫਰ ਕੀਤਾ ਗਿਆ।
ਸਰ, ਫਿਰ ਇਹ ਕਿਹੜੀ ਡਿਗਰੀ 'ਚ ਸਿਖਾਇਆ ਜਾਂਦਾ ਜੇ ਕਿਸੇ ਨੂੰ ਤਕਲੀਫ ਹੋਵੇ, ਟੀਕੇ ਲਾਤੇ? ਕਹਿੰਦਾ ਮੈਂ ਕਿੰਨੇ ਕੁ ਲਾਵਾਂ, ਤੁਸੀਂ ਇਹਦੀ ਲੱਤਾਂ ਬੰਨ੍ਹ ਦਿਓ ਜੀ, ਬਾਹਾਂ ਬੰਨ੍ਹ ਦਿਓ ਜੀ, ਉਵੇਂ ਬੰਨੀਆਂ ਹੋਈਆਂ ਸੀ।
ਇੱਥੇ ਨੀਲੀ ਪੈ ਗਈ ਸੀ ਉਦੋਂ ਜੀ।
ਸਰ, ਉਹਨਾਂ ਦੀ ਵਰਡਿੰਗ ਹੈ ਜੀ ਇਹ।
ਦੇਖੋ, ਜਿਹੜੀਆਂ ਕੁਛ ਕੁ ਗੱਲਾਂ ਮੇਰੇ ਧਿਆਨ 'ਚ ਨਹੀਂ ਹੈ। ਪਹਿਲਾਂ ਤਾਂ ਕੋਈ ਡਾਕਟਰ ਜਾਂ ਪੈਰਾਮੈਡੀਕਲ ਸਟਾਫ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਕਿ ਸਾਡੇ ਮਰੀਜ਼ ਦਾ ਨੁਕਸਾਨ ਹੋਵੇ। ਹਰੇਕ ਨੂੰ ਹੁੰਦਾ ਕਿ ਸਾਡਾ
ਕਹਿੰਦਾ ਮੈਂ ਕਿੰਨੇ ਕੁ ਟੀਕੇ ਲਾ ਦਿਆਂ, ਉਹਨਾਂ ਦੀ ਵਰਡਿੰਗ ਹੈ ਜੀ ਆਹ ਪਰਿਵਾਰ ਦਾ।
ਇਹ ਸਿਸਟਮ ਦੇ ਵਿੱਚ ਅੱਜ ਤੱਕ ਨਹੀਂ ਕਦੀ ਦੇਖਿਆ ਗਿਆ।
ਪੈਰ ਹੱਥ ਉਦੋਂ ਖੋਲਿਆ ਨਹੀਂ, ਜਦ ਆਪਰੇਸ਼ਨ ਕੀਤਾ ਉਦੋਂ ਅੱਧੇ ਘੰਟੇ ਬਾਅਦ ਉਹਦੇ ਪੈਰ
ਬੜਾ ਆਕੜ ਕੇ ਪਿਆ ਸਰ। ਜਦੋਂ ਇਹ ਦੁਖੀ ਸੀਗੇ ਤਾਂ ਘੱਟੋ ਘੱਟ ਆਪਾਂ ਇੱਕ ਬੰਦੇ ਨੂੰ ਸਹਾਰਾ ਹੀ ਦੇਣਾ ਹੁੰਦਾ ਯਾਰ ਮੇਰੇ।
ਘਟੀਆ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡਾਕਟਰ ਮਾਨਕ ਸਿੰਗਲਾ ਮੁਰਦਾਬਾਦ,
ਡਾਕਟਰ ਸਿੰਗਲਾ ਮੁਰਦਾਬਾਦ, ਮੁਰਦਾਬਾਦ, ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਮਾਨਕ ਸਿੰਗਲਾ ਹਾਏ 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 ਹਾਏ, ਗੱਜ ਕੇ ਪਿੱਟੋ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ। ਲੋਕਾਂ ਦੀਆਂ ਜਾਨਾਂ ਨਾਲ ਖੇਡਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦੀਆਂ ਜਾਨਾਂ ਨਾਲ ਖੇਡਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਘਟੀਆ ਘਟੀਆ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੀ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਲਾਪਰਵਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ।
ਸਿੰਗਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਦੀ ਲਾਪਰਵਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੀ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਮਾਣਿਕ ਸਿੰਗਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਸਿਸਟਮ ਬੰਦ ਕਰੋ, ਬੰਦ ਕਰੋ।
ਲੋਕਾਂ ਦੀਆਂ ਜਾਨਾਂ ਨਾਲ ਖੇਡਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰੱਜ ਕੇ ਪਿੱਟੋ ਹਾਏ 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 ਹਾਏ, ਰੱਜ ਕੇ ਪਿੱਟੋ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਲੋਕਾਂ ਦੀਆਂ ਜਾਨਾਂ ਨਾਲ ਖੇਡਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡਾਕਟਰ ਮਾਨਕ ਸਿੰਗਲਾ ਹਾਏ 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 ਹਾਏ, ਡਾਕਟਰ ਮਾਨਕ ਸਿੰਗਲਾ ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ ਹਾਏ।
ਪੀਜੀਆਈ ਦੇ ਵਿੱਚ ਕਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ? ਇਹ ਬੁੱਚੜਖਾਨਾ, ਬੁੱਚੜਖਾਨਾ ਬਾਹਾਂ ਬੰਨ ਦਿਓ, ਦਿੱਤੀ ਜਾਂਦੀ ਹੈ ਜੀ ਕਿਤੇ? ਉਹ ਇਹ ਗੱਲ ਕਹਿ ਰਿਹਾ ਸੀ ਸਾਨੂੰ, ਸਾਰਾ ਪਰਿਵਾਰ ਕਹਿ ਰਿਹਾ ਉਹਨਾਂ ਦਾ ਲੱਤਾਂ ਬਣਾ ਕੇ।
ਬਾਹਰ ਕੱਢੇ ਕੋਲ
ਡਾਕਟਰ ਮਾਨਿਕ ਸਿੰਗਲਾ ਜੀ।
ਪੇਸ਼ੈਂਟ
ਆਪ ਹੈ ਨਹੀਂ ਜੀ, ਹੁਣ ਪਤਾ ਨਹੀਂ ਕਿੱਥੇ ਵੈਂਟੀਲੇਟਰ ਦੀ ਸੁਵਿਧਾ ਹੈ ਨਹੀਂ, ਤੁਸੀਂ ਕਿਸੇ ਹੋਰ ਲੈ ਜਾਓ, ਜਦਕਿ ਉਹ ਡੈਡ ਹੋ ਗਈ ਤੇ ਡਾਕਟਰ ਨੇ ਅੰਦਰ ਨਹੀਂ ਵੜਨ ਦਿੱਤੀ, ਕਹਿੰਦਾ ਡੈਡ ਹੈ।
ਸਰ, ਪਤਾ ਗੱਲ ਕੀ ਆ? ਉਹਨਾਂ ਕਿਸੇ ਦੀ ਜਾਨ ਚੱਲ
ਉਸ ਤੋਂ ਵਾਪਸ ਲਿਆਏ। ਉਸ ਤੋਂ ਬਾਅਦ ਉਹਨੇ ਬੰਦੇ ਨੇ ਦੇਖੋ ਗੁੰਮਰਾਹ ਕਿੰਨਾ ਕੀਤਾ ਹੈਗਾ ਸਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਸਐਮਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਸਐਮਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਫੁੱਦੂ ਸਿਸਟਮ ਮੁਰਦਾਬਾਦ, ਮੁਰਦਾਬਾਦ! ਆਮ ਲੋਕਾਂ ਦੀ ਜ਼ਿੰਦਗੀ ਨਾਲ ਖੇਡਣਾ ਬੰਦ ਕਰੋ, ਬੰਦ ਕਰੋ! ਸਰਕਾਰੀ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਫੁੱਦੂ ਸਿਸਟਮ ਬੰਦ ਕਰੋ।
ਕਿਸੇ 30 ਕੁ ਸਾਲ ਦੀ ਅੰਦਾਜ਼ੇ ਨਾਲ। ਸਾਨੂੰ ਇਨਸਾਫ ਜ਼ਰੂਰ ਦਿਵਾਇਓ ਜੀ। ਗਿਆ ਆ ਮੇਰਾ ਬੱਚਾ ਰੋਡ ਤੇ ਆ ਗਿਆ। ਮੇਰਾ ਬੱਚਾ ਜਮਾ ਗਲੀ 'ਚ ਬਿਠਾ ਦਿੱਤਾ ਇਹਨਾਂ ਨੇ। ਹਾਏ ਮੇਰੀ ਧੀ ਦੀ।
ਸਾਹਬ ਇਹਨਾਂ ਕੋਲ ਟੈਨਸ਼ਨ ਨਾ, ਕੋਈ ਨਾ ਰੋਣਾ। ਹਾਂ, ਸਾਹਬ ਮਿਲੂ ਤੈਨੂੰ, ਕੋਈ ਗੱਲ ਨਹੀਂ। ਹਾਂ, ਹੌਸਲਾ ਰੱਖੋ। ਅਗਲੇ ਰੱਬ ਕਰਕੇ ਮੈਂ ਤਾਂ ਕਹਿੰਦਾ ਉੱਥੇ ਮਰ ਜਾਏ।
ਅਸੀਂ ਹੋਰ ਕਿਤੇ ਲੈ ਜਾਂਦੇ, ਇਹਨਾਂ ਨੇ ਕਿਤੇ ਕਿਹਾ ਹੀ ਨਹੀਂ ਲਿਜਾਣ ਨੂੰ।
ਲੋਕ ਇਕੱਠੇ ਹੋ ਗਏ, ਟੈਨਸ਼ਨ ਨਾ ਲੈ, ਹੌਸਲਾ ਰੱਖੋ, ਹੌਸਲਾ। ਹਾਂ, ਬੱਚੇ ਥੋੜਾ।
ਜੋ ਜਾਣਕਾਰੀ, ਅੱਜ ਧਰਨਾ ਲਗਾਇਆ ਜਾ ਰਿਹਾ ਹਸਪਤਾਲ ਦੇ ਮੂਹਰੇ, ਕੀ ਮਾਮਲਾ ਕੀ ਹੈ?
ਦੇਖੋ ਜੀ, ਮੈਂ ਤੇ ਇਸ ਵਾਰਡ ਦਾ ਕਾਉਂਸਲਰ ਹੋਣ ਦੇ ਨਾਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਅਨਰਥ ਹੋ ਗਿਆ ਸਾਡੇ, ਦੇਖੋ ਆ ਛੋਟੀ ਜੀ ਬੱਚੀ ਆ, ਇੱਕ ਚੰਗੀ ਭਲੀ ਲੇਡੀ ਦਾ ਸਿਵਲ ਹਸਪੀਟਲ ਦੇ ਵਿੱਚ ਹਰਨੀਆਂ ਦਾ ਆਪਰੇਸ਼ਨ ਕਰਾਉਣ ਆਏ ਔਰ ਉੱਥੇ ਮੋਗਾ ਦੇ ਵਿੱਚ, ਸਿਵਲ ਹਸਪੀਟਲ ਮੋਗਾ ਦੇ ਵਿੱਚ ਜਦੋਂ ਆਪਰੇਸ਼ਨ ਕਰਾਉਣ ਆਏ ਤੇ ਉਸ ਦਾ ਆਪਰੇਸ਼ਨ ਕਰਨ ਤੋਂ ਬਾਅਦ ਉਹ ਤੜਫਦੀ ਰਹੀ, ਤੜਫਦੀ ਰਹੀ। ਇਹਨਾਂ ਦੇ ਹਸਪੀਟਲ ਵਾਲੇ ਸਿਰ ਤੇ ਜੂੰ ਨਹੀਂ ਰੇਂਗੀ। ਇਹ ਕਦੇ ਮੋਬਾਈਲਾਂ ਤੇ, ਕਦੇ ਕਿਤੇ ਖੇਡੀ ਜਾਂਦੇ। ਇਹਨਾਂ ਨੂੰ ਆਮ ਬੰਦੇ ਦੀ ਜਾਨ ਦੇ ਨਾਲ ਕੋਈ ਮਤਲਬ ਨਹੀਂਗਾ। ਤੇ ਕੱਲ ਇਹਨਾਂ ਨੇ ਕਹਿਤਾ ਵੀ ਜਾਓ ਤੁਸੀਂ ਜਦੋਂ ਫਰੀਦਕੋਟ ਲੈ ਜਾਓ ਜਾਂ ਕਿਸੇ ਹੋਰ ਲੈ ਜਾਓ। ਜਦੋਂ ਉਹਦੀ ਮੌਤ ਹੋਣ ਵਾਲਾ ਕੰਮ ਸੀ, ਬਾਹਰ ਨਿਕਲੇ ਮੌਤ ਹੋ ਗਈ। ਇਸ ਬੱਚੇ ਦਾ ਇਹਦਾ ਕੀ ਕਸੂਰ ਆ ਜਿਹਦੀ ਮਾਂ ਚੰਗੀ ਭਲੀ ਇਹਦੀ ਇੱਥੋਂ ਚਲੇ ਗਈ। ਪਰਸੋਂ ਮੇਰੇ ਘਰੇ ਆਏ, ਮੇਰੇ ਬੱਚੇ ਨਾਲ ਬੱਚੀ ਨੇ ਖੇਡਿਆ, ਪੀਂਘਾਂ ਝੂਟਾ ਲਿੱਤਾ, ਗੱਲਾਂ ਬਾਤਾਂ ਕੀਤੀਆਂ, ਕੀ ਪਤਾ ਸੀਗਾ ਪਰ ਅਗਲੇ ਦਿਨ ਇਹਦੀ ਮਾਂ ਦੀ ਮੌਤ ਹੋ ਜੂਗੀ। ਕੀ ਸਾਨੂੰ ਇੱਥੇ ਇਨਸਾਫ ਨਹੀਂ ਮਿਲਣਾ ਚਾਹੀਦਾ? ਜੇ ਅਸੀਂ ਆਮ ਗਰੀਬ ਘਰਾਂ ਦੇ ਬੱਚੇ ਆ, ਕੋਈ ਪੁੱਛ ਗਿੱਛ ਨਹੀਂ। ਇਸ ਹਸਪੀਟਲ ਦੇ ਹਰ ਇੱਕ ਅਧਿਕਾਰੀ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ, ਜੇ ਤੁਹਾਨੂੰ ਸਰਕਾਰਾਂ ਨੇ ਕੋਈ ਅਥਾਰਟੀਆਂ ਦਿੱਤੀਆਂ ਹੋਈਆਂ ਵਾ, ਤੁਹਾਨੂੰ ਤਾਕਤਾਂ ਦਿੱਤੀਆਂ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਕਰ ਸਕਦਾ, ਤੁਹਾਡੇ ਤੇ ਕੋਈ ਪਰਚਾ ਨਹੀਂ ਕਰਾ ਸਕਦਾ, ਇਹ ਤੁਹਾਡੇ ਦਿਮਾਗ ਦੇ ਵਿੱਚ ਗਲਤਫਹਿਮੀ ਆ।
ਇਹ ਗੱਲ ਕਰਦੇ ਰੱਸਿਆਂ ਨਾਲ ਮਿਲੇ ਐਸਐਮਓ ਨਾਲ ਕੋਈ ਤੁਹਾਡਾ ਰਾਬਤਾ ਹੋਇਆ?
ਸਾਡਾ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ, ਸਾਡਾ ਨਾਲ ਰਾਬਤਾ ਹੋਇਆ ਸੀਗਾ। ਦੇਖੋ, ਜੇ ਹਸਪੀਟਲ ਦੇ ਵਿੱਚ ਤੁਸੀਂ ਰੱਸੀਆਂ ਬਣਾਈ ਜਾਂਦੇ ਉਹਨਾਂ ਦੇ, ਰੱਸੀਆਂ ਬੰਦ, ਉਹ ਤੜਪ ਤੜਪ ਕੇ ਮਰੀ, ਤੜਪ ਤੜਪ ਕੇ ਮਰੀ ਇੱਥੇ ਹਸਪੀਟਲ।
ਇਹ ਡਿਗਰੀਆਂ ਕਿਹੜੀਆਂ ਡਿਗਰੀਆਂ 'ਚ
ਡਾਕਟਰ ਸਾਹਿਬ ਨੇ ਸਾਨੂੰ ਕਿਹਾ ਹੈ।
ਕੀ ਲਾਪਰਵਾਹੀ ਕਿਹਦੀ ਸਮਝ ਰਹੇ ਹੋ ਤੁਸੀਂ?
ਇਹ ਸਾਰੇ ਹਸਪੀਟਲ ਦੀ ਹੈ, ਡਾਕਟਰ ਹੀ ਸਾਰੇ ਹਸਪੀਟਲ ਦੀ ਲਾਪਰਵਾਹੀ ਹੈ।
ਜਦੋਂ ਉਹਨਾਂ ਕੋਲੇ ਵੈਂਟੀਲੇਟਰ ਦੀ ਸੁਵਿਧਾ ਹੈ ਨਹੀਂ ਕਿ ਕਿਉਂ ਆਪਰੇਸ਼ਨ ਕਰਦੇ ਹੋ?
ਕੀ ਕਰੋਗੇ ਹੁਣ?
ਮੰਗ ਕੀ ਕਰਨਾ ਚਾਹੁੰਦੇ? ਇਸ ਕਹਿੰਦੇ ਬੱਚੀ ਨੂੰ, ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਜੇ ਇਸ ਬੱਚੇ ਨੂੰ ਇਨਸਾਫ ਨਹੀਂ ਮਿਲਦਾ ਤੇ ਮੈਂ ਸਾਰੇ ਹਿੰਦੁਸਤਾਨ ਦੇ, ਪੰਜਾਬ ਦੇ, ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਗਰੀਬੋ ਅੱਜ ਘਰੇ ਬਹਿ ਜਾਓ, ਔਖੇ ਸੌਖੇ ਜ਼ਮੀਨਾਂ ਵੇਚ ਕੇ, ਕਿਸੇ ਤੋਂ ਕਰਜ਼ਾ ਲੈ ਕੇ ਬਾਹਰ ਪ੍ਰਾਈਵੇਟ ਦੇ ਵਿੱਚ ਹੀ ਹਸਪੀਟਲ 'ਚ ਇਲਾਜ ਕਰਾ ਲਓ।
ਚੰਗੇ ਹਸਪੀਟਲ 'ਚ।
ਇਹਨਾਂ ਕੋਲ ਆਉਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ, ਇਹਨਾਂ ਨੇ ਤੁਹਾਨੂੰ ਇੱਥੇ ਆ ਕੇ ਮਾਰਨ ਤੱਕ ਜਾਣਾ, ਕੋਈ ਕੰਮ ਨਹੀਂ ਕਰਨਾ।
ਨਾਮ ਹੈ ਤੁਹਾਡਾ ਜੀ?
ਮੇਰਾ ਬਿਮਲਾ ਦੇਵੀ।
ਕੀ ਮਾਮਲਾ ਕੀ ਹੈ? ਤੁਸੀਂ ਧਰਨਾ ਲਗਾਇਆ ਹਸਪਤਾਲ ਦੇ ਮੂਹਰੇ, ਪਿੱਛੇ ਕਰੋ।
ਮੇਰੀ ਧੀ ਨੂੰ ਮਾਰਤਾ ਜੀ ਇਹਨਾਂ ਨੇ। ਸਾਨੂੰ ਇਹਨਾਂ ਨੇ ਜਵਾਬ ਵੀ ਨਹੀਂ ਦਿੱਤਾ ਵੀ ਹੋਰ ਕਿਤੇ ਲੈ ਜਾਓ। ਇਹਨਾਂ ਨੇ ਉੱਥੇ ਹੀ ਸਿੱਟੀ ਰੱਖਿਆ ਬੰਨ ਕੇ, ਤੜਫਦੀ ਰਹੀ, ਉਹ ਬੋਲੀ ਨਹੀਂ। ਆਪਰੇਸ਼ਨ ਕਰਨ ਸਾਰ ਗੁੰਮ ਹੋ ਗਈ ਮੇਰੀ ਧੀ, ਡਾਕਟਰਾਂ ਨੇ ਬਾਹਰ ਨਹੀਂ ਕੱਢੀ। ਉਹ
ਆਪਰੇਸ਼ਨ ਕਰਵਾਇਆ ਸੀ?
ਹਰਨੀਆ ਸੀ ਉਹਦੇ ਪੇਟ 'ਚ।
ਕਦੋਂ ਦਾਖਲ ਕਦੋਂ ਕਰਵਾਇਆ ਸੀ?
ਪਰਸੋਂ ਹੀ ਕਰਾਇਆ ਸੀਗਾ।
ਪਰਸੋਂ ਆਪਰੇਸ਼ਨ ਹੋ ਗਿਆ ਸੀ?
ਪਰਸੋਂ ਹੀ ਆਪਰੇਸ਼ਨ।
ਫਿਰ ਹੋਇਆ ਕਿ ਉਸ ਤੋਂ ਬਾਅਦ ਕਾਰਨ ਕੀ ਹੋਇਆ?
ਉਸ ਤੋਂ ਬਾਅਦ ਥੋੜੀ ਜਿਹੀ ਦੇਰ ਬੋਲੀ ਹੈ, ਮੇਰੇ ਬੱਚਿਆਂ ਨੂੰ ਮਿਲਾ ਦਿਓ। ਉਸ ਤੋਂ ਬਾਅਦ ਗੁੰਮ ਹੋ ਗਈ ਹੈ, ਬਾਲ ਪੱਟਣ ਲੱਗ ਗਈ ਹੈ, ਬਸ ਸਿਰ ਦੁਖਦਾ ਹੈ, ਗਰਦਨ ਦੁਖਦੀ ਹੈ, ਬਸ ਫੇਰ ਨਹੀਂ ਬੋਲੀ, ਉਹ ਗੁੰਮ ਹੋ ਗਈ ਹੈ।
ਫਿਰ ਕਿੱਥੇ ਲੈ ਕੇ ਗਏ ਤੁਸੀਂ ਉਸ?
ਕਿਤੇ ਨਹੀਂ ਲਿਜਾਣ ਦਿੱਤਾ, ਬਸ ਉੱਥੇ ਹੀ ਫੋਨ ਕਰੀ ਗਏ ਇਹਨਾਂ ਕੋਲ ਨੇ, ਬਾਰ-ਬਾਰ ਦੇਖੀ ਗਏ, ਬਾਰ-ਬਾਰ ਦੇਖੀ।
ਡਾਕਟਰਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਹੋਈ ਸੀ, ਉਹਨੇ ਕੁਛ ਨਹੀਂ ਹੋਇਆ, ਬੇਹੋਸ਼ ਹੋ ਰਹੀ ਹੈ, ਹੋਸ਼ ਆ ਜਾਊਗਾ ਜਦੋਂ ਠੀਕ ਹੋ ਜਾਊਗੀ।
ਬੱਚੇ ਕਿੰਨੇ ਇਹਦੇ?
ਬੱਚੇ ਆ ਦੋ ਹੈ ਜੀ।
ਕੀ ਮੰਗ ਕੀ ਕਰੋਗੇ ਹੁਣ?
ਮੇਰੇ ਬੱਚਿਆਂ ਨੂੰ ਇਨਸਾਫ ਮਿਲੇ, ਮੰਗ ਤਾਂ ਹੁਣ ਉਹ ਤਾਂ ਆਣੀ ਨਹੀਂ। ਮੇਰੇ ਬੱਚਿਆਂ ਨੂੰ, ਮੇਰੀ ਧੀ ਪੋਤੀ ਹੈ, ਮੇਰਾ ਪੋਤਾ, ਇਹਨਾਂ ਨੂੰ ਕੌਣ ਪਾਲੂਗਾ ਤੁਸੀਂ ਦੱਸੋ? ਮੈਂ ਆਪ ਵਿਧਵਾ ਹੈਗੀ, ਮੈਂ ਤਾਂ ਛੋਟੇ ਛੋਟੇ ਜਵਾਕ ਪਾਲੇ ਸੀਗੇ ਮੇਰੇ। ਮੈਂ ਤਾਂ ਬਿਲਕੁਲ ਬਿਮਾਰ ਰਹਿੰਦੀ ਆ, ਮੇਰੀ ਸੇਵਾ ਕਰਦੀ ਹੁੰਦੀ ਸੀ ਉਹ।